ਬਠਿੰਡਾ ਤੋਂ ਇੱਕ ਬੇਹੱਦ ਸ਼ਰਮਨਾਕ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਇੱਕ ਨੌਜਵਾਨ ਨੇ ਬਠਿੰਡਾ ਦੇ ਏਮਜ਼ ਹਸਪੀਟਲ ਦੀ ਨਰਸ ਦੀਆਂ ਬਾਥਰੂਮ ਵਿੱਚ ਨਹਾਉਂਦੇ ਹੋਏ ਵੀਡੀਓ ਬਣਾਈਆਂ। ਹਾਂਜੀ, ਪੁਲਿਸ ਨੂੰ ਕੱਲ ਇੱਕ ਨਰਸ ਨੇ ਸ਼ਿਕਾਇਤ ਕੀਤੀ, ਜਿਹੜੀ ਜੋਧਪੁਰ ਰੋਮਾਣਾ ਰਹਿੰਦੀ ਹੈ ਨਰਸ, ਉਹਦੇ ਇੱਕ ਗੁਆਂਢ ਵਿੱਚ ਲੜਕਾ ਰਹਿੰਦਾ ਹੈ ਜਿਹਨੇ ਨਰਸ ਦੀਆਂ ਨਹਾਉਂਦੀ ਹੋਈ ਦੀਆਂ ਤਸਵੀਰਾਂ, ਵੀਡੀਓਜ਼ ਬਣਾਈਆਂ। ਦੱਸਿਆ ਜਾ ਰਿਹਾ ਕਿ ਉਸ ਮੁੰਡੇ ਨੇ ਆਪਣਾ ਮੋਬਾਈਲ ਫੋਨ ਖਿੜਕੀ ਦੇ ਵਿੱਚ ਰੱਖ ਕੇ ਉਸ ਨਹਾਉਂਦੀ ਹੋਈ ਨਰਸ ਦੀਆਂ ਜਿਹੜੀਆਂ ਵੀਡੀਓ ਬਣਾਈਆਂ। ਉਸ ਨਰਸ ਨੂੰ ਜਦੋਂ ਇਸ ਚੀਜ਼ ਦਾ ਪਤਾ ਲੱਗਾ ਤਾਂ ਉਹਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ, ਜਿਹਦੇ ਤੇ ਪੁਲਿਸ ਨੇ ਐਕਸ਼ਨ ਲਿਆ। ਪੁਲਿਸ ਨੇ ਜਿਹੜਾ ਉਹ ਜੋਧਪੁਰ ਰੋਮਾਣਾ ਦਾ ਜਿਹੜਾ ਮੁੰਡਾ ਏ, ਜਿਹਦਾ ਨਾਂ ਜਸਕਰਨ ਸਿੰਘ ਦੱਸਿਆ ਜਾ ਰਿਹਾ, ਉਹਨੂੰ ਗ੍ਰਿਫਤਾਰ ਕਰ ਲਿਆ। ਤਾਂ ਹੁਣ ਪੁਲਿਸ ਉਹਦੇ ਤੋਂ ਪੁੱਛਗਿੱਛ ਕਰ ਰਹੀ ਆ ਕਿ ਉਸ ਮੁੰਡੇ ਨੇ ਆਖਰ ਉਸ ਨਰਸ ਦੀਆਂ ਵੀਡੀਓ ਕਿਉਂ ਬਣਾਈਆਂ, ਕੀ ਕਾਰਨ ਰਿਹਾ ਤੇ ਉਹ ਜਿਹੜੀਆਂ ਵੀਡੀਓ ਆ ਉਹਨੇ ਕਿਸੇ ਫੇਸਬੁੱਕ ਜਾਂ ਕਿਸੇ ਇੰਟਰਨੈਟ ਐਪ ਤੇ ਅਪਲੋਡ ਤਾਂ ਨਹੀਂ ਕੀਤੀਆਂ। ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਆ, ਪਰ ਇਹ ਬੇਹੱਦ ਸ਼ਰਮਨਾਕ ਘਟਨਾ, ਸਾਡੀਆਂ ਧੀਆਂ ਭੈਣਾਂ ਕਿਤੇ ਵੀ ਸੇਫ ਨਹੀਂ ਗੀਆਂ। ਉਹ ਜਿਹੜੀ ਲੜਕੀ ਨਰਸ ਆ, ਉਹਦੀਆਂ ਜਿਹੜੀਆਂ ਇਹ ਮੁੰਡੇ ਨੇ ਵੀਡੀਓਜ਼ ਬਣਾਈਆਂ ਨਹਾਉਂਦੇ ਹੋਏ ਦੀਆਂ, ਇਹ ਬੇਹੱਦ ਸ਼ਰਮਨਾਕ ਮਾਮਲਾ ਹੈ। ਕਾਰਨ ਕੋਈ ਵੀ ਹੋਵੇ, ਪਰ ਇਸ ਤਰੀਕੇ ਕਿਸੇ ਲੜਕੀ ਦੀਆਂ ਨਹਾਉਂਦੇ ਹੋਏ ਦੀਆਂ ਵੀਡੀਓ ਬਣਾਉਣਾ ਇਹ ਬਹੁਤ ਹੀ ਘਟੀਆ ਕੰਮ ਹੈ। ਆਖਰ ਉਸ ਮੁੰਡੇ ਨੇ ਇਹ ਕਿਉਂ ਕੀਤਾ, ਇਹਦਾ ਕੀ ਕਾਰਨ ਰਿਹਾ, ਇਹ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ। ਪਰ ਹਰ ਰੋਜ਼ ਅਜਿਹੀਆਂ ਘਟਨਾਵਾਂ ਸਾਡੀਆਂ ਧੀਆਂ ਭੈਣਾਂ ਦੇ ਨਾਲ ਅਕਸਰ ਵਾਪਰਦੀਆਂ ਰਹਿੰਦੀਆਂ ਨੇ ਤੇ ਜੇਕਰ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ, ਜਿਹੜਾ ਹਮੇਸ਼ਾ ਹੀ ਪੰਜਾਬ ਕੁੜੀਆਂ ਦੀ, ਭੈਣਾਂ, ਧੀਆਂ ਭੈਣਾਂ ਦੀ ਰੱਖਿਆ ਕਰਦਾ ਆਇਆ ਏ, ਜੇਕਰ ਉਸ ਧਰਤੀ ਤੇ ਅਜਿਹੇ ਘਿਨਾਉਣੇ ਅਪਰਾਧ ਧੀਆਂ ਭੈਣਾਂ ਨਾਲ ਵਾਪਰਨਗੇ ਤਾਂ ਇਹ ਬੇਹੱਦ ਸ਼ਰਮਨਾਕ ਮਾਮਲਾ ਏ। ਆਖਰ ਜੇਕਰ ਇਹ ਮਾਮਲੇ ਵਿੱਚ ਜਰਾ ਜਿੰਨੀ ਵੀ ਸੱਚਾਈ ਆ ਤਾਂ ਜਿਹੜੇ ਇਹੋ ਜਿਹਾ ਅਪਰਾਧ ਕਰਨ ਵਾਲੇ ਨੌਜਵਾਨ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਜੇਕਰ ਇਸ ਮਾਮਲੇ ਵਿੱਚ ਕੋਈ ਵੀ ਸੱਚਾਈ ਨਿਕਲਦੀ ਆ ਤਾਂ। ਪਰ ਬੇਹੱਦ ਸ਼ਰਮਨਾਕ ਗੱਲ ਆ ਕਿ ਅਜਿਹੀਆਂ ਘਟਨਾਵਾਂ ਅਕਸਰ ਵਾਪਰਦੀਆਂ ਰਹਿੰਦੀਆਂ ਨੇ। ਪਿਛਲੇ ਦਿਨੀ ਵੀ ਇੱਕ ਖਬਰ ਆਈ ਸੀ ਕਿ ਇੱਕ ਤਾਏ ਵੱਲੋਂ ਆਪਣੀ ਸਕੀ ਭਤੀਜੀ ਦੇ ਨਾਲ ਬਲਾਤਕਾਰ ਦੀ ਘਟਨਾ ਕੀਤੀ ਗਈ ਤੇ ਇੱਕ ਅਜਿਹੀ ਘਟਨਾ ਇੱਕ ਹਸਪਤਾਲ ਤੋਂ ਸਾਹਮਣੇ ਆਈ ਸੀ, ਜਿੱਥੇ ਕਿ ਹਾਲਾਂਕਿ ਜਿਹੜੇ ਨਰਸ ਡਾਕਟਰ ਨੇ ਬੜਾ ਰੌਲਾ ਪਾ ਰਹੇ ਨੇ ਕਿ ਸਾਨੂੰ ਸਿਕਿਉਰਿਟੀ ਮੁਹੱਈਆ ਕਰਵਾਉਣੀ ਚਾਹੀਦੀ ਹੈ ਸਰਕਾਰਾਂ ਵੱਲੋਂ, ਸਾਨੂੰ ਸੇਫਟੀ, ਸਾਡੀ ਕੋਈ ਸਿਕਿਉਰਿਟੀ ਦਾ ਮਾਮਲੇ ਨੂੰ ਲੈ ਕੇ ਉਹ ਪ੍ਰੋਟੈਸਟ ਵੀ ਕਰਦੇ ਰਹਿੰਦੇ ਆ। ਤੇ ਇੱਕ ਘਟਨਾ ਵੀ ਸਾਹਮਣੇ ਆਈ ਸੀ ਕਿ ਇੱਕ ਔਰਤ ਜਿਹਦਾ ਪਤੀ ਬਿਮਾਰ ਸੀ, ਤਾਂ ਉਹ ਆਪਣੇ ਪਤੀ ਨੂੰ ਹਸਪੀਟਲ ਦੇ ਵਿੱਚ ਉਹਨੇ ਦਾਖਲ ਕਰਵਾਇਆ ਸੀ। ਤਾਂ ਉਸ ਹਸਪੀਟਲ ਦੀ ਖਿੜਕੀ ਦੇ ਵਿੱਚੋਂ ਉਹ ਔਰਤ ਨਹਾ ਰਹੀ ਸੀ, ਤਾਂ ਉਸ ਹਸਪੀਟਲ ਦੇ ਜਿਹੜਾ ਬਾਥਰੂਮ ਸੀ, ਉਹਦੀ ਖਿੜਕੀ ਦੇ ਵਿੱਚੋਂ ਇੱਕ ਬੰਦੇ ਨੇ ਪਹਿਲਾਂ ਵੀ ਇੱਕ ਔਰਤ ਦੀ ਇਸ ਤਰੀਕੇ ਵੀਡੀਓ ਜਿਹੜੀ ਰਿਕਾਰਡਿੰਗ ਕਰ ਲਈ ਸੀ। ਤਾਂ ਇਹ ਜਿਹੜੇ ਮਾਮਲੇ ਚੱਲਦੇ ਹੀ ਰਹਿੰਦੇ ਆ, ਉਹ ਹਸਪੀਟਲਾਂ ਨਾਲ ਜੁੜਿਆ ਮਾਮਲਾ ਸੀ, ਪਰ ਜਿਵੇਂ ਇਹ ਜਿਹੜੀ ਲੜਕੀ ਸੀਗੀ ਸ਼ਾਇਦ ਪੀਜੀ ਦੇ ਵਿੱਚ ਰਹਿ ਰਹੀ ਸੀਗੀ, ਤਾਂ ਉੱਥੇ ਜਿਹੜਾ ਇਹ ਮੁੰਡੇ ਨੇ ਉਹਦੀ ਵੀਡੀਓ ਰਿਕਾਰਡ ਕੀਤੀ। ਕਿਉਂ ਰਿਕਾਰਡ ਕੀਤੀ, ਇਹਦੇ ਕੀ ਕਾਰਨ ਰਹੇ, ਫਿਲਹਾਲ ਪਤਾ ਨਹੀਂ ਲੱਗਾ। ਪਰ ਫਿਰ ਵੀ ਸਾਡੀਆਂ ਧੀਆਂ ਭੈਣਾਂ ਸੇਫ ਕਿੱਥੇ ਨੇ? ਨਾ ਉਹ ਹਸਪਤਾਲਾਂ ਵਿੱਚ, ਨਾ ਸਕੂਲਾਂ, ਨਾ ਕਾਲਜਾਂ, ਕਿਸੇ ਵੀ ਜਗ੍ਹਾ ਤੇ, ਨਾ ਉਹ ਆਪਣੀਆਂ ਕੰਮ ਵਾਲੀਆਂ ਥਾਵਾਂ ਤੇ, ਕਿਤੇ ਵੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਉਹ ਸੇਫ ਨਹੀਂ ਰਹਿ ਗਈਆਂ। ਸਰਕਾਰਾਂ ਨੂੰ ਚਾਹੀਦਾ ਇਹਦੇ ਵੱਲ ਧਿਆਨ ਦੇਣ, ਚਾਹੇ ਉਹ ਸੈਂਟਰ ਗੌਰਮੈਂਟ ਹੋਵੇ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਕੋਈ ਵੀ ਸਰਕਾਰ ਜਿਹੜੀ ਜਿੰਨੀ ਜ਼ਰੂਰਤ ਹੈ ਅੱਜ ਔਰਤਾਂ ਨੂੰ ਸੁਰੱਖਿਆ ਮੁਹੱਈਆ ਕਰਵਾਉਣ ਦੀ, ਤਾਂ ਉਹ ਉਹਨਾਂ ਦੀ ਸੁਰੱਖਿਆ ਵੱਲ ਓਨਾ ਧਿਆਨ ਨਹੀਂ ਦੇ ਰਹੀਆਂ। ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਔਰਤਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਵੇ, ਸਾਡੀਆਂ ਧੀਆਂ ਭੈਣਾਂ ਵੀ ਖੁੱਲ੍ਹ ਕੇ ਆਪਣੀ ਜ਼ਿੰਦਗੀ ਜਿਉ ਸਕਣ। ਪਰ ਇੱਥੇ ਤਾਂ ਜਦੋਂ ਇੱਕ ਔਰਤ ਘਰ ਦੇ ਅੰਦਰੋਂ ਨਿਕਲਦੀ ਆ ਤਾਂ ਪਤਾ ਨਹੀਂ ਸ਼ਾਮ ਤੱਕ ਉਹਦੇ ਨਾਲ ਕੀ ਹੋਣਾ ਹੁੰਦਾ। ਇਹੋ ਜਿਹਾ ਮਾਹੌਲ ਜਿਹੜਾ ਹੈਗਾ ਸਾਡੇ ਪੰਜਾਬ ਦੀ, ਸਾਡੇ ਭਾਰਤ ਦੀ ਧਰਤੀ ਦੇ ਉੱਪਰ ਹੈ, ਜਿੱਥੇ ਛੋਟੀ ਬੱਚੀ ਤੋਂ ਲੈ ਕੇ, ਨਵਜੰਮੀ ਬੱਚੀ ਤੋਂ ਲੈ ਕੇ 70 ਸਾਲ ਦੀ ਬਜ਼ੁਰਗ ਔਰਤ ਤੱਕ ਜਿਹੜੀਆਂ ਰੇਪ ਦੀਆਂ, ਬਲਾਤਕਾਰ ਦੀਆਂ ਘਟਨਾਵਾਂ ਹਰ ਰੋਜ਼ ਸਾਹਮਣੇ ਆਉਂਦੀਆਂ। ਤਾਂ ਸੋ ਸਰਕਾਰਾਂ ਨੂੰ ਚਾਹੀਦਾ ਕਿ ਸਾਡੇ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਆ ਉਹਨੂੰ ਸੁਰੱਖਿਅਤ ਬਣਾਇਆ ਜਾਵੇ।